ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ, ਲੰਗਰ ਸੇਵਾ, ਪਿੰਡ ਸਜੂਮਾ, ਸਪੈਸ਼ਲ ਚਾਹ, ਸਪੈਸ਼ਲ ਲੱਸੀ ਸਵੇਰੀ ਚੱਲਦੀ ਹੈ ਡੇਲੀ। ਬਾਬਾ ਬਲਕਾਰ ਸਿੰਘ ਜੀ ਛਾਜਲੀ ਵਾਲੇ, ਤੁਹਾਨੂੰ ਵਿਖਾਉਂਦੇ ਆ ਵੀ ਇੱਥੇ ਸਾਹਮਣੇ ਹੋਇਆ 12 ਪਿੰਡਾਂ ਦਾ ਗੁਰਦੁਆਰਾ ਇਹ। ਜਿਵੇਂ ਬੈਰਸੀਆਣਾ ਸਾਹਿਬ ਹੈ, ਉਹਨਾਂ ਦੇ ਗੁਰਦੁਆਰਾ ਹੈ, ਇਹ ਵੀ ਬੈਰਸੀਆਣੇ ਸਾਹਿਬ ਦੇ ਨਾਲੇ ਜੁੜਿਆ ਹੋਇਆ ਗੁਰਦੁਆਰਾ ਹੈ। ਸਵੇਰ ਵੇਲੇ 6 ਤੋਂ ਲੈ ਕੇ 8 ਵਜੇ ਤੱਕ ਲੱਸੀ, ਚੰਡੀਗੜ੍ਹ ਤੱਕ ਲੱਸੀ ਜਾਂਦੀ ਹੈ, ਉਰੋਂ ਬਠਿੰਡੇ ਤੱਕ ਜਿਹੜੇ ਆਉਂਦੇ ਜਾਂਦੇ, ਬੱਸਾਂ ਵਾਲੇ ਲਿਜਾਂਦੇ ਨੇ, ਹੋਰ ਲਿਜਾਂਦੇ ਨੇ, ਆਲੇ ਦੁਆਲੇ ਪਿੰਡ ਲਿਜਾਂਦੇ ਨੇ। ਇਸ ਤਰ੍ਹਾਂ ਗੁਰਦੁਆਰਾ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਹੈ ਇਹ। ਤੇ ਸੇਵਾ ਸੰਭਾਲ ਬਾਬਾ ਬਲਕਾਰ ਸਿੰਘ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਸਾਰੀ ਸੰਗਤ ਨੂੰ ਬੇਨਤੀ ਆ, ਗੁਰਦੁਆਰਾ ਸ਼ਹੀਦ ਬਾਬਾ ਕਾਲਾ ਜੀ ਮੋਢੀ ਘੁਮਾਣ ਪਾਤਸ਼ਾਹ, ਇਹ ਜਿੱਥੇ ਜਿੱਥੇ ਵੀ ਘੁਮਾਣ ਬੋਕੇ ਬੈਠੇ ਨੇ, ਇਹ ਸਾਰਿਆਂ ਦਾ ਮੁੱਢ ਸ਼ਹੀਦ ਬਾਬਾ ਕਾਲਾ ਜੀ ਆ। ਊਂ ਸਾਰੇ ਸ਼ਹੀਦ ਤੱਕ ਚਲੋ ਸਾਰੇ ਦੇ ਸਾਂਝੇ ਹੁੰਦੇ ਨੇ। ਮੈਂ ਬੇਨਤੀ ਕਰਦਾ 12 ਪਿੰਡਾਂ ਦੀ ਸੰਗਤ ਨੂੰ, ਦੇਖੋ ਦਿੜਬੇ ਵਾਲੇ ਨੇ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਾਇਆ।
ਠੀਕ ਹੈ।
ਸੇਵਾ ਕਰਾ ਕੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿਹੜੇ ਨੇੜੇ ਨੇੜੇ ਪਿੰਡ ਨੇ 12, ਵੀ ਮਹਾਂਪੁਰਸ਼ਾਂ ਦਾ ਸ਼ਹੀਦ ਬਾਬਾ ਕਾਲਾ ਜੀ ਆਪਦੇ ਘੁਮਾਣ ਪਾਤਸ਼ਾਹ ਦੀ ਸੇਵਾ 'ਚ ਵੱਧ ਤੋਂ ਵੱਧ ਹਾਜ਼ਰੀ। ਹਰ 10ਵੀਂ ਦਾ ਦਿਹਾੜਾ ਮਨਾਇਆ ਜਾਂਦਾ, 1, 2, 3 ਫੱਗਣ ਦਾ ਸ਼ਹੀਦੀ ਦਿਹਾੜਾ ਮਹਾਂਪੁਰਸ਼ਾਂ ਦਾ ਮਨਾਇਆ ਜਾਂਦਾ ਇੱਥੇ ਸਾਲ 'ਚ। ਤੇ ਸੰਗਤ ਨੂੰ ਬੇਨਤੀ ਆ, ਇੱਥੇ ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਲੱਸੀ ਦਾ ਲੰਗਰ ਵੀ ਲਾਉਂਦੇ ਆ। ਬੱਸਾਂ ਵਾਲੇ, ਟਰੱਕ ਵਾਲੇ ਵੀਰ ਨੇੜੇ ਨੇੜੇ ਪਿੰਡ ਜਿੰਨੇ ਕੁ ਜੋਗੇ ਆ, ਚਲੋ ਲੈ ਕੇ ਜਾਂਦੇ ਨੇ, ਛਕਦੇ ਨੇ। ਗੁਰੂ ਕਾ ਲੰਗਰ ਅਟੁੱਟ ਵਰਤਦਾ। ਸਾਰੀ ਸੰਗਤ ਨੂੰ ਬੇਨਤੀ ਆ, ਸ਼ਹੀਦ ਬਾਬਾ ਕਾਲਾ ਜੀ ਮੋਢੀ ਘੁਮਾਣ ਪਾਤਸ਼ਾਹ ਪਿੰਡ ਸਜੂਮਾ, ਵੱਧ ਤੋਂ ਵੱਧ ਸੰਗਤਾਂ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। 12 ਇੱਥੇ ਬਾਥਰੂਮ ਵੀ ਬਣ ਰਹੇ ਨੇ ਯਾਤਰੂਆਂ ਵਾਸਤੇ।
ਵਾਹਿਗੁਰੂ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਤੇ ਪਟਿਆਲਾ ਰੋਡ ਦੇ ਉੱਤੇ ਹੈ ਜੀ, ਜਦੋਂ ਮਹਿਲਾਂ ਚੌਂਕ ਤੋਂ, ਸੁਨਾਮ ਊਧਮ ਸਿੰਘ ਵਾਲੇ ਤੋਂ ਪਟਿਆਲੇ ਨੂੰ ਜਾਂਦੇ ਆ, ਉੱਥੇ ਜਿੱਥੇ ਹੰਪ ਬਣੇ ਹੋਏ ਨੇ ਰਸਤੇ 'ਚ, ਤੁਹਾਨੂੰ ਪਤਾ ਹੰਪ ਜੇ ਆਉਂਦੇ ਨੇ, ਉਹ ਹੈ ਜੀ ਇਹ। ਆਹ ਨਿਸ਼ਾਨੀ ਹੈ, ਬਾਹਰ ਬੈਠਣ ਨੂੰ ਪੂਰਾ ਵਧੀਆ ਤੇ ਉਹ ਹੈ, ਵੱਧ ਤੋਂ ਵੱਧ ਗੁਰੂ ਕਾ ਲੰਗਰ 24 ਘੰਟੇ।